ਆ ਪਹੁੰਚ ਗਿਆ ਮਿੱਤਰੋ ਕਬੂਤਰਾਂ ਦਾ ਜਾਲ ਆਪਣੇ ਸੈਟਅਪ ਤੇ। ਗੋਪੀ, ਜੱਸੀ ਤੇ ਆਕਾਸ਼ ਇਹ ਲੈ ਕੇ ਆਏ ਨੇ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਬਈ। ਤੇ ਬਾਕੀ ਹੁਣ ਇਹਨੂੰ ਸੈੱਟ ਕਰਦੇ ਆ ਆਪਾਂ, ਤਾਂ ਇਹਨੂੰ ਸੈੱਟ ਕਰਕੇ ਲਾਉਨੇ ਆ। ਤੇ ਬਈ ਇਹਦੇ ਅੰਦਰ ਕਿਹੜੇ ਜਾਨਵਰ ਰੱਖਣੇ ਨੇ ਇਹ ਹਜੇ ਆਪਾਂ ਸੋਚਾਂਗੇ। ਕਬੂਤਰਾਂ ਦੇ ਖੁੱਡੇ ਅੱਗੇ ਬਈ ਇਹਨੂੰ ਤਾਂ ਕਰਕੇ ਨਹੀਂ ਲਾ ਸਕਦੇ ਕਿਉਂਕਿ ਆਹ ਜਾਲ ਬਣਿਆ ਹੋਇਆ ਗੋਪੀ ਕੇ ਖੁੱਡਿਆਂ ਦੇ ਹਿਸਾਬ ਨਾਲ ਤੇ ਆਪਣੇ ਖੁੱਡੇ ਨੇ ਹੋਰ ਹਿਸਾਬ ਦੇ, ਤਾਂ ਕਰਕੇ ਉੱਥੇ ਆਪਾਂ ਨਵਾਂ ਜਾਲ ਲਾਵਾਂਗੇ। ਆਹ ਲਾ ਲਿਆ ਬਈ ਕੰਧ ਦੇ ਨਾਲ ਤੇ ਇੱਥੇ ਲਾਵਾਂਗੇ ਇਹਨੂੰ ਸੈੱਟ ਕਰਕੇ। ਤੇ ਇਹਦਾ ਫਰੰਟ ਆ ਮੂਹਰਲੇ ਪਾਸੇ, ਬਹੁਤ ਸੋਹਣਾ ਲੱਗੂ ਬਈ ਆਪਣਾ ਜਾਲ ਤੇ ਇਹਦੇ ਅੰਦਰ ਜਾਨਵਰ ਵੀ ਬਹੁਤ ਆ ਸਕਦੇ ਆ। ਏ ਚੱਕੋ ਬਈ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਹੋ? ਤਾਂ ਬਈ ਜਾਲ ਹੋ ਗਿਆ ਆਪਣਾ ਸੈੱਟ, ਜਮਾ ਓਕੇ ਦੀ ਰਿਪੋਰਟ ਬਣ ਗਈ। ਤਾਂ ਬਈ ਆਪਾਂ ਡਿਸਾਈਡ ਕਰ ਲਿਆ ਇਹਦੇ ਵਿੱਚ ਰੱਖਾਂਗੇ ਆਪਾਂ ਚਿੜੀਆਂ। ਤਾਂ ਬਈ ਇਹਨੂੰ ਚਿੜੀਆਂ ਨਾਲ ਭਰ ਦਾਂਗੇ, ਬਹੁਤ ਪ੍ਰਕਾਰ ਦੀਆਂ ਚਿੜੀਆਂ ਰੱਖਾਂਗੇ ਅੰਦਰ। ਕੁਛ ਆਪਣੇ ਕੋਲੇ ਹੈਗੀਆਂ ਨੇ, ਕੁਛ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਮਿੱਤਰੋ ਬਹੁਤ ਘੈਂਟ ਹੋਣ ਵਾਲੀ ਆ ਕਿਉਂਕਿ ਬਈ ਆਪਾਂ ਲਿਆਵਾਂਗੇ ਨਵੇਂ ਕਬੂਤਰ ਤੇ ਨਾਲੇ ਬੈਲਾ ਦੀ ਕਰਾਂਗੇ deworming ਜਾਪਾਨ ਵਾਲੀ ਗੋਲੀ ਨਾਲ। ਆ ਲਿਆਂਦੀਆਂ ਬਈ ਕੁਛ ਦਵਾਈਆਂ, ਟੈਟਰਾਸਾਈਕਲਿਨ ਪਾਊਡਰ ਆ, ਇਹ ਪਾਵਾਂਗੇ ਆਪਾਂ ਸਾਰੇ ਮੁਰਗਿਆਂ ਨੂੰ। ਨਾਲੇ ਲਿਆਂਦੀਆਂ ਨੇ ਨਲਕੀਆਂ, ਸਰਿੰਜਾਂ ਤੇ ਇੱਧਰ ਪਈਆਂ ਨੇ ਆਪਣੇ ਕੋਲੇ ਗੋਲੀਆਂ ਦੋ, ਬੈਟਨੋਸੋਲ ਤੇ ਜੈਨਫਲੈਕਸ। ਇਹ ਦਿੰਨੇ ਆ ਆਪਣੇ ਸੈਂਟੀਨੇਟ ਨੂੰ। ਮੂੰਹ ਇਹਦਾ ਕਰ ਲਿਆ ਸਾਫ਼ ਤੇ ਚੌਥਾ ਚੌਥਾ ਹਿੱਸਾ ਦੇ ਦਾਂਗੇ, ਜਮਾ ਸੈੱਟ ਹੋ ਜੂਗਾ ਦੋ ਚਾਰ ਦਿਨਾਂ 'ਚ। ਆ ਜਾਓ ਬਈ ਫਿਰ ਦਈਏ ਦਵਾਈ। ਆ ਸੀ ਆਪਣੇ ਕੋਲੇ ਬੈਟਨੋਸੋਲ, ਹਾਂ ਬੈਟਨੋਸੋਲ ਚੌਥਾ ਹਿੱਸਾ ਗਿਆ। ਤੇ ਆ ਸੀ ਜੈਨਫਲੈਕਸ ਦਾ ਛੇਵਾਂ ਹਿੱਸਾ ਆ ਪਿਆ, ਇਹ ਵੀ ਗਿਆ। ਤੇ ਆ ਸੀ ਆਪਣੇ ਕੋਲੇ ਨਲਕੀ ਪਾਣੀ ਦੀ ਭਰੀ ਹੋਈ,
ਹੋਰ ਇੱਕ
ਇਹ ਵੀ ਗਈ।
ਬਸ।
ਮਾੜਾ ਜਿਹਾ ਹੋਰ ਦੇ ਦਿੰਦੇ ਆ। ਲਓ ਜੀ, ਟੱਪ ਗਈ ਅੰਦਰ।
ਹੂੰ।
ਤਾਂ ਮਿੱਤਰੋ ਸੈਂਟੀਨੇਟ ਨੂੰ ਦਿੱਤੀ ਗਈ ਦਵਾਈ, ਕੰਮ ਓਕੇ ਆ। ਤਾਂ ਬਈ ਪਾਣੀ ਦੇ ਕੇ ਹਟੇ ਬਈ, ਆਹ ਦੇਖੋ ਬਈ ਕਬੂਤਰ ਨੂੰ ਕੀ ਹੋ ਗਿਆ ਬਈ, ਸੈਂਟੀਨੇਟ ਨੂੰ ਧੌਣ ਹੀ ਡੇਗ ਗਿਆ ਬਈ ਜਮੀ ਯਾਰ। ਆਹ ਕੀ ਹੋ ਗਿਆ ਹੁਣ?
ਪਤਾ ਨਹੀਂ ਦਵਾਈ।
ਆਹ ਤਾਂ ਬਈ ਪਹਿਲੀ ਵਾਰ ਹੋਇਆ ਇਹੋ ਜਿਹਾ ਸੀਨ ਤਾਂ ਯਾਰ। ਦਵਾਈ ਦਿੱਤੀ ਆ ਬਈ, ਪਾਣੀ ਦਿੱਤਾਗਾ ਤੇ ਨਾਲ ਦੀ ਨਾਲ ਧੌਣ ਸਿੱਟ ਗਿਆ ਬਈ। ਆਹ ਤਾਂ ਗਿਆ ਯਾਰ ਮੈਨੂੰ ਲੱਗਦਾ ਹੈ। ਆਹ ਕੀ ਹੋ ਗਿਆ ਯਾਰ ਇਹਨੂੰ? ਆਪਾਂ ਤਾਂ ਯਾਰ ਪਾਣੀ ਵੀ ਥੋੜਾ ਜਿਹਾ ਦਿੱਤਾਗਾ, ਕੋਈ ਬਾਹਲਾ ਪਾਣੀ ਵੀ ਨਹੀਂ ਦਿੱਤਾ। ਤਾਂ ਪਤਾ ਨਹੀਂ ਬਈ ਕੀ ਹੋ ਗਿਆ ਕੀ ਨਾ ਯਾਰ। ਜਮੀ ਚੰਗਾ ਭਲਾ ਫਿਰਦਾ ਸੀਗਾ ਪਹਿਲਾਂ, ਮੰਨ ਲਾ ਠੀਕ ਸੀਗਾ ਤਾਂ ਚੁੰਝ ਜ਼ਰੂਰ ਪੱਟਦਾ ਸੀਗਾ, ਔਖੇ ਔਖੇ ਸਾਹ ਤਾਂ ਲੈਂਦਾ ਸੀਗਾ, ਪਰ ਐਂ ਆਹ ਹਾਲ ਨਹੀਂ ਸੀਗਾ ਬਈ। ਇਹ ਤਾਂ ਦਵਾਈ ਦੇਣ ਤੋਂ ਬਾਅਦ ਹੋਇਆਗਾ।
ਗੋਲੀਆਂ ਟੱਪ ਗਈਆਂ ਅੰਦਰ।
ਟੱਪ ਗਿਆ। ਇਹ ਕੀ ਚੱਕਰ ਹੋ ਗਿਆ ਯਾਰ? ਇਹ ਤਾਂ ਪਹਿਲੀ ਵਾਰ ਹੋਇਆ ਇਹ ਜਿਹਾ ਸੀਨ ਤਾਂ ਯਾਰ। ਜਮੀ ਧੌਣ ਸਿੱਟ ਗਿਆ, ਮੈਨੂੰ ਲੱਗਦਾ ਗਿਆ ਮਣੇ ਤਾਂ ਨਿਕਲ ਗਈ ਜਾਨ ਹਨਾ।
ਤਾਂ ਬਈ ਸੈਂਟੀਨੇਟ ਬਈ ਯਾਰ ਹੱਥਾਂ 'ਚ ਹੀ ਮਰ ਗਿਆ ਬਈ। ਦੇਖੋ ਯਾਰ, ਅਟੈਕ ਹੋਇਆ ਜਾਂ ਪਤਾ ਨਹੀਂ ਕੀ ਹੋਇਆਗਾ, ਇਹ ਰੱਬ ਜਾਣਦਾ ਬਈ। ਤੇ ਪਹਿਲੀ ਵਾਰ ਹੋਇਆ ਬਈ ਐਵੇਂ ਦਾ ਚਾਂਸ, ਪਹਿਲਾਂ ਤਾਂ ਕਦੇ ਨਹੀਂ ਹੋਇਆ। ਤੇ ਜਿਹਦੇ ਸਮਝ ਲੱਗੀ ਹੋਵੇ ਕਮੈਂਟ ਕਰਕੇ ਦੱਸਿਓ ਬਈ ਇਹਨੂੰ ਮਸਲਾ ਕੀ ਹੋਇਆਗਾ। ਤਾਂ ਫਿਲਹਾਲ ਬਹੁਤ ਮਾੜਾ ਹੋਇਆ ਬਈ ਯਾਰ, ਇਹਦਾ ਦੁੱਖ ਹੋ ਰਿਹਾ ਸੀਰੀਅਸਲੀ ਬਈ, ਜਮੀ ਹੱਥਾਂ 'ਚ ਜਾਨ ਨਿਕਲ ਗਈ ਯਾਰ। ਆ ਲਿਆਂਦਾ ਬਈ ਡਾਕੂ ਮੁਰਗਾ ਆਪਾਂ ਫੜ ਕੇ, ਤੇ ਹੁਣ ਇਹਨੂੰ ਦੇਣ ਲੱਗਿਆ ਆਪਾਂ ਟੈਟਰਾਸਾਈਕਲਿਨ ਦਾ ਪਾਊਡਰ, ਕਿਉਂਕਿ ਇਹ ਵੀ ਥੋੜਾ ਜਿਹਾ ਕੰਡਮ ਜਿਹਾ ਹੋ ਰਿਹਾ ਸੀਗਾ ਤਾਂ ਕਰਕੇ। ਚੱਲ ਬਾਹਰ, ਲੜਾਉਣਾ ਤੁਹਾਨੂੰ ਮੈਂ, ਖੜ ਜਾ। ਤਾਂ ਬਈ ਫੜ ਲੈਨੇ ਆਪਾਂ, ਫੜ ਕੇ ਇਹਨੂੰ ਦਿੰਨੇ ਆ ਬਈ ਘੋਲ, ਇਹਦੇ ਵਿੱਚ ਘੋਲ ਲਿਆ ਹਨਾ ਪਾਊਡਰ। ਲਓ ਜੀ, ਬਸ ਬਸ ਬਸ। ਲਓ ਬਈ ਦਵਾਈ ਦਿੱਤੀ ਗਈ ਮਿੱਤਰੋ, ਸਹੀ ਆ।
ਕਰ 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 ਜੇ ਕਰੀ ਜਾਂਦਾ ਉਹਦੇ ਹਨਾ।
ਖਰ ਖਰ ਤੇ ਕਰਦਾ। ਹਾਂ ਹਾਂ, ਇਹ ਉਹਦੀ ਛਾਤੀ ਜੀ ਚ ਨਾ
ਜਾਮ ਹੋ ਰਿਹਾ ਵੀ ਸਰ।
ਜਾਮ ਆ ਛਾਤੀ ਜੀ ਥੋੜੀ ਜੀ, ਬਾਈ ਨਾਲ ਖੁੱਲ ਜੂਗੀ, ਲਗਾਤਾਰ ਦੇ ਦਾਂਗੇ। ਹੁਣ ਛੱਡ ਦਿੰਨੇ ਆ ਪਰਲੇ ਪਾਸੇ ਬਾਰਡਰ ਤੋਂ, ਨਹੀਂ ਤਾਂ ਲੜ ਪੈਣਗੇ ਦੋਨੇ। ਇਹ ਵੀ ਕੋਲੇ ਕੋਲੇ ਫਿਰਦਾ ਉਦੋਂ ਦਾ। ਆਹ ਦੇਖੋ ਕਿਵੇਂ ਆਉਂਦਾ ਟੇਢਾ ਜਿਹਾ ਹੋ ਕੇ। ਕੋਈ ਨਹੀਂ, ਇਹਨੂੰ ਤਕੜਾ ਕਰ ਲਈਏ ਫੇਰ ਲੜਾਵਾਂਗੇ ਤੇਰੇ ਨਾਲ। ਆਹ ਕੁੰਡੇ ਦੇ ਵਿੱਚ ਪਾਤਾ ਟੈਟਰਾਸਾਈਕਲਿਨ ਪਾਊਡਰ, ਤਾਂ ਬਈ ਸਾਰੇ ਜਾਨਵਰ ਪੀ ਲੈਣਗੇ ਇੱਥੋਂ। ਸਾਰਿਆਂ 'ਚ ਜੋ ਵੀ ਮਾੜਾ ਮੋਟਾ ਹੋਊਗਾ ਕਮੀ ਪੇਸ਼ੀ ਦੂਰ ਹੋ ਜੂ, ਸਾਰੇ ਵਧੀਆ ਹੋ ਜਾਣਗੇ। ਗਿਫਟ ਆ ਗਿਆ ਬਈ, ਗਿਫਟ, ਕਬੂਤਰ ਗਿਫਟ ਆ ਗਏ। ਚੱਕੋ ਬਈ ਮਿੱਤਰੋ, ਆ ਆ ਗਿਆ ਆਪਣਾ ਗਿਫਟ, ਤੇ ਇਹਦੇ ਅੰਦਰ ਨੇ ਬਈ ਕਬੂਤਰ, ਤੇ ਇਹ ਬਲੱਡ ਲਾਈਨ ਹੈਗੀ ਆ ਬਈ ਪੂਲੀ ਵਾਲਿਆਂ ਦੀ। ਆਜੋ ਫਿਰ ਆਪਾਂ ਗਿਫਟ ਓਪਨ ਕਰਦੇ ਆਂ ਤੇ ਤੁਹਾਨੂੰ ਦਿਖਾਉਂਦੇ ਆਂ ਬਈ ਸਾਰੇ ਕਬੂਤਰ, ਤੇ ਨਾਲੇ ਤੁਸੀਂ ਦੇਖਿਓ ਤੇ ਦੱਸਿਓ ਕਿਹੜਾ ਤੁਹਾਨੂੰ ਚੰਗਾ ਲੱਗਿਆ। ਪਹਿਲਾਂ ਤਾਂ ਆਪਾਂ ਇਹਦੀ ਅਨਬਾਕਸਿੰਗ ਕਰ ਦਿਆਂਗੇ। ਤਾਂ ਇੱਧਰ ਚੇਪੀਆਂ ਚੂਪੀਆਂ ਜਿਹੀਆਂ ਲਾ ਰੱਖੀਆਂ ਨੇ, ਆਹ ਪੱਟ ਦਿੰਨੇ ਆਂਗੇ। ਚਲੋ ਬਈ ਗਿਫਟ ਦੀ ਹੋ ਰਹੀ ਆ ਅਨਬਾਕਸਿੰਗ। ਲੋ ਬਈ ਕੀ ਬਾਤ ਹੈ, ਗਿਫਟ ਤਾਂ ਬਹੁਤ ਵਧੀਆ ਪੈਕ ਕਰਿਆ ਹਨਾ, ਅੰਦਰੋਂ ਚੇਪੀਆਂ ਚੂਪੀਆਂ ਲਾ ਕੇ ਪੂਰਾ, ਵੀ ਕੋਈ ਕਮੀ ਪੇਸ਼ੀ ਨਾ ਰਹਿ ਜੇ। ਤੇ ਫਿਰ ਆਪਾਂ ਐ ਤਾਂ ਅਮਨ ਕਿਤੇ ਨਿਕਲ ਨਾ ਜਾਣ ਇੱਥੋਂ, ਉਹਦੇ ਚ ਪਾ ਲੈਨੇ ਆ ਹਨਾ ਜਾਲ ਚ।
ਇਹਦੇ ਚ ਪਾ ਲੈਂਦੇ ਆ।
ਆ ਆ ਗਿਆ ਬਈ ਆਪਣਾ ਜਾਲ, ਤੇ ਆਜੋ ਫਿਰ ਸਾਰੇ ਕਬੂਤਰਾਂ ਨੂੰ ਜਾਲ ਚ ਪਾਈਏ ਤੇ ਤੁਹਾਨੂੰ ਦਿਖਾਈਏ। ਤਾਂ ਬਈ ਆਪਾਂ ਫੜ ਕੇ ਇਹ ਚ ਛੱਡੀ ਚੱਲਦੇ ਆਂਗੇ ਤਾਂ ਕਿ ਬਾਹਰ ਨਾ ਨਿਕਲਣ। ਬਾਕੀ ਬਈ ਇਹਨਾਂ ਦੇ ਵਿੱਚੋਂ ਆਪਾਂ ਜੋੜੇ ਜੂੜੇ ਵੀ ਲਾਵਾਂਗੇ ਸਾਰਿਆਂ ਦੇ ਤੇ ਤੁਹਾਨੂੰ ਦਿਖਾਵਾਂਗੇ। ਆ ਆ ਗਿਆ ਝੋਟਾ, ਇਹ ਦਿਖਾਵਾਂਗੇ ਤੁਹਾਨੂੰ ਬਈ।
ਕਿਆ ਬਾਤ ਹੈ, ਕਮਾਂਡਲਾ ਕਮਾਂਡਲਾ ਨਾ। ਹੂੰ ਤੇ ਆ ਗਿਆ ਲਾਸਟ ਕਿ ਪਿਆ ਹੋਰ? ਲਓ ਜੀ, ਦੇਖੋ ਕਿੰਨੇ ਨੇ, ਦੋ ਚਾਰ ਛੇ, ਇੱਕ ਆ ਗਿਆ ਸੱਤਵਾਂ, ਹੋਰ ਵੀ ਆ, ਬਸ ਖਾਲੀ ਹੋ ਗਿਆ ਬਈ ਗਿਫਟ। ਤੇ ਆ ਸੀ ਸੱਤਵਾਂ ਕਬੂਤਰ, ਟੋਟਲ ਸੱਤ ਕਬੂਤਰ ਆਏ ਨੇ ਬਈ। ਆਜੋ ਫਿਰ ਤੁਹਾਨੂੰ ਹੁਣ ਕਰਵਾਈਏ ਸ਼ੌਂਕ। ਵਿੱਚ ਮੋਜੀਆਂ ਕਬੂਤਰੀਆਂ ਵੀ ਨੇ, ਕਮਾਂਡਲੇ ਵੀ ਆ, ਸਾਰੇ ਆ। ਤਾਂ ਆਜੋ ਬਈ, ਪਹਿਲਾਂ ਤਾਂ ਤੁਹਾਨੂੰ ਆਹ ਕਬੂਤਰ ਦਾ ਸ਼ੌਂਕ ਕਰਵਾਉਂਦੇ ਆ ਚੰਗੀ ਤਰ੍ਹਾਂ। ਇਹ ਬਈ ਲਾਲ ਸਿਰਾ ਕਬੂਤਰ ਆ, ਖੱਟੀਆਂ ਅੱਖਾਂ ਦਾ ਤੇ ਪੂਲੀ ਵਾਲਿਆਂ ਦੀ ਬਲੱਡ ਲਾਈਨ ਚੋਂ ਆ ਬਈ ਇਹ। ਤਾਂ ਅੱਗੇ ਬਈ ਬੱਚਾ ਕਢਾਇਆ ਹੋਇਆਗਾ ਵੱਡੇ ਕਬੂਤਰਾਂ ਦਾ, ਹਨਾ, ਜਿਹੜੇ ਉਹਨਾਂ ਦੇ ਵੱਡੇ ਕਬੂਤਰ ਨੇ। ਤੇ ਆਹ ਸੀ ਬਈ ਇਹਦੇ ਪੈਰ ਤੇ ਡੱਕੇ ਆਏ, ਇਹਨੇ ਫੰਗ ਕੱਢੇ ਹੋਏ ਨੇ, ਦੇਖੋ ਆਹ ਪੰਜੇ ਨੇ ਬਈ, ਪੰਜਾਂ ਦਾ ਸ਼ੌਂਕ ਕਰ ਲਓ ਤੇ ਪੱਲੇ ਦਾ ਸ਼ੌਂਕ ਕਰਵਾ ਦਿੰਨੇ ਆ। ਦੇਖੋ ਬਈ ਪੱਲਾ, ਦੂਜਾ ਵੀ ਦਿਖਾ ਦਿੰਨੇ ਆ ਬਈ। ਦੇਖੋ ਆਹ ਇਹਦੇ ਰੰਗ ਲੱਗਿਆ ਹਨਾ ਮੇਰੇ ਖਿਆਲ 'ਚ, ਹਾਂ ਰੰਗ ਆ। ਤਾਂ ਪੱਲਾ ਬਈ ਇਹਦਾ ਸਾਰਾ ਚਿੱਟਾ ਹੈਗਾ ਤੇ ਆਪ ਲਾਲ ਸਿਰਾ ਗਾ। ਬਾਕੀ ਅੱਖਾਂ ਦਾ ਸ਼ੌਂਕ ਕਰ ਲਓ ਬਈ ਚੰਗੀ ਤਰ੍ਹਾਂ, ਦੇਖੋ। ਤਾਂ ਬਈ ਜ਼ਰੂਰ ਦੱਸਿਓ ਕਿਵੇਂ ਲੱਗਿਆ ਕਬੂਤਰ। ਬਾਕੀ ਬਈ ਇਹਦਾ ਜੋੜਾ ਆਪਾਂ ਬਹੁਤ ਵਧੀਆ ਕਬੂਤਰੀ ਨਾਲ ਪਾਵਾਂਗੇ, ਇਹਦੇ ਬੱਚੇ ਲੈਣੇ ਆ ਬਈ ਆਪਾਂ ਆਹ ਕਬੂਤਰ ਦੇ ਪੱਕਾ। ਲੈ ਵੀ ਆਹ ਕਬੂਤਰ ਨੂੰ ਛੱਡ ਦਿੰਨੇ ਆ। ਆਹ ਸੀ ਆਪਣਾ ਪਹਿਲਾ ਕਬੂਤਰ ਤੇ ਆਜੋ ਹੁਣ ਦਿਖਾਈਏ ਅਗਲਾ। ਸਾਰੇ ਦੇਖੀ ਚੱਲੋ ਬਈ। ਤਾਂ ਬਈ ਜਿਵੇਂ ਜਿਵੇਂ ਦੇਖੀ ਜਾਓਗੇ ਤਾਂ ਧਿਆਨ ਨਾਲ ਦੇਖਿਓ ਤੇ ਕਮੈਂਟ ਕਰਕੇ ਪੱਕਾ ਦੱਸਣਾਗਾ ਕਿਹੜੇ ਨੂੰ ਕਿਹੜਾ ਚੰਗਾ ਲੱਗਿਆ। ਆ ਕੀ ਆ ਕਬੂਤਰੀ? ਚਿੱਟੀਆਂ ਅੱਖਾਂ ਦੀ ਕਬੂਤਰੀ ਆ ਬਈ, ਦੇਖੋ ਅੱਖ ਦੇਖੋ ਪਹਿਲਾਂ ਤਾਂ, ਐਸ ਲੋਟ ਅੱਖ ਆ ਬਈ। ਤੇ ਪੱਲਾ ਦਿਖਾ ਦਿੰਨੇ ਨਾਲੇ ਪੰਜੇ। ਤੇ ਇਹਦੇ ਵੀ ਡੱਕੇ ਨੇ ਬਈ, ਦੇਖੋ ਪੈਰ ਤੇ ਆਹ ਡੱਕੇ ਨੇ ਬਈ, ਠੱਲ ਪਈ ਹੋਈ ਆ, ਮੋਜੀ ਕਬੂਤਰੀ ਆ ਦੇਖੋ। ਤਾਂ ਬਈ ਆ ਇਹਦਾ ਪੰਜੇ ਸੀਗੇ ਤੇ ਆ ਇਹਨੇ ਉਰੇ ਕਾਲਸ ਜੀ ਕੱਢੀ ਹੋਈ ਹੈ, ਛਿੱਟ ਕੱਢੇ ਹੋਏ ਨੇ ਥੱਲੇ। ਤੇ ਆਹ ਦੇਖੋ ਬਈ ਪੱਲਾ, ਤਾਂ ਪੱਲਾ ਬਈ ਇਧਰੋਂ ਵੀ ਦੇਖ ਲਓ ਬਈ, ਦੇਖੋ ਬਈ। ਤਾਂ ਸੀ ਕਬੂਤਰੀ। ਤੇ ਹੁਣ ਦਿਖਾਉਂਦੇ ਆ ਬਈ ਤੁਹਾਨੂੰ ਅਗਲਾ। ਆਹ ਤਾਂ ਮੈਨੂੰ ਲੱਗਦਾ ਬਾਜੀ ਛੱਡਿਆ ਹੋਇਆ ਸੀ ਹਨਾ, ਕਹਿੰਦੇ ਸੀਗੇ ਇੱਕ ਆਹ ਛੱਡਿਆ ਸੀ ਬਾਜੀ। ਆਹ ਦੇਖੋ ਬਈ, ਆਹ ਛੱਡਿਆ ਹੋਇਆ ਕਬੂਤਰ ਬਾਜੀ ਤੇ ਪਹਿਲਾਂ, ਤੇ ਪੱਠਾ ਇਹ ਕਮਾਂਡਲਾ ਬਈ। ਦੇਖੋ ਇਧਰਲੀ ਅੱਖ ਇਹਦੀ ਕਾਲੀ ਆ ਬਈ ਤੇ ਇਧਰਲੀ ਖੱਟੀ ਆ। ਦੇਖੋ ਮਿੱਤਰੋ, ਖੱਟੀ ਤੇ ਕਾਲੀ ਅੱਖ ਦਾ ਪੱਠਾ ਬਈ ਇਹ, ਤੇ ਬਾਜੀ ਛੱਡਿਆ ਸੀਗਾ। ਬਾਕੀ ਬਈ ਦਿਖਾ ਦਿੰਨੇ ਆ ਪੰਜੇ ਤੁਹਾਨੂੰ, ਦੇਖੋ ਬਈ ਆ ਇਹਦੇ ਪੰਜੇ ਨੇ ਤੇ ਨਾਲੇ ਪੱਲਾ ਦਿਖਾ ਦਿੰਨੇ ਆ। ਉਧਰ ਦੇਖਾ ਹੁਣ ਥੱਲੇ ਗਾਹ ਪੈ ਰਿਹਾਗਾ, ਦੇਖੋ ਵੀ ਕਿਵੇਂ ਗੁੜਕਦਾ ਕਬੂਤਰ। ਤੇ ਆਹ ਦੇਖੋ ਬਈ ਪੱਲਾ, ਆਹ ਪੱਲਾ ਬਈ ਪੱਠੇ ਦਾ।
ਇਧਰੋਂ ਵੀ ਦੇਖ ਲਓ। ਤਾਂ ਸੀ ਬਈ ਆਪਣਾ ਤੀਜਾ ਕਬੂਤਰ, ਤੇ ਬਾਕੀ ਦੇਖਾਂਗੇ ਇਹਦਾ ਰਿਜ਼ਲਟ ਕਿਵੇਂ ਆਉਂਦਾ ਬਈ। ਇਹਨੂੰ ਵੀ ਕਿਸੇ ਕਬੂਤਰੀ ਨਾਲ ਲਾ ਕੇ ਬੱਚੇ ਲਵਾਂਗੇ ਇਹਦੇ। ਆ ਆ ਗਈ ਕਬੂਤਰੀ, ਆ ਆ ਗਈ ਮਿੱਤਰੋ ਕਬੂਤਰੀ ਬਈ, ਚਿੱਟੀਆਂ ਅੱਖਾਂ ਦੀ ਆ। ਤੇ ਅੱਖ ਦੇਖੋ ਬਈ, ਪਹਿਲਾਂ ਤਾਂ ਦੇਖੋ ਬਈ ਕਿਵੇਂ ਦੀ ਅੱਖ ਆ। ਆਹ ਅੱਖ ਆ ਬਈ ਦੇਖੋ, ਤੇ ਇਧਰਲੀ ਅੱਖ ਜਮਾਂ ਸੇਮ ਆ ਬਈ, ਇਹਦੇ ਵਾਂਗੂ ਹੀ ਆ ਇਧਰਲੀ ਵਾਂਗੂ। ਤਾਂ ਬਈ ਅੱਖ ਤਾਂ ਬਹੁਤ ਚੰਗੀ ਆ ਕਬੂਤਰੀ ਦੀ। ਤੇ ਬਾਕੀ ਪੰਜੇ ਦਿਖਾ ਦਿੰਨੇ ਆ, ਨਾਲੇ ਪੱਲਾ। ਤਾਂ ਬਹੁਤ ਸਾਰੇ ਭਰਾ ਕਮੈਂਟ ਕਰਦੇ ਹੁੰਦੇ ਨੇ ਬਈ ਪੰਜੇ ਵੀ ਦਿਖਾਇਆ ਕਰੋ, ਸ਼ੌਂਕ ਕਰਾਇਆ ਕਰੋ ਚੰਗੀ ਤਰ੍ਹਾਂ। ਤਾਂ ਦੇਖੋ ਬਈ ਆਹ ਨੇ ਬਈ ਪੰਜੇ ਦੇਖੋ। ਤੇ ਹੁਣ ਪੱਲਾ ਦਿਖਾ ਦਿੰਨੇ ਆ ਬਈ ਤੁਹਾਨੂੰ। ਆਹ ਸੀ ਬਈ ਪੱਲਾ, ਇਧਰਲਾ ਵੀ ਦੇਖ ਲਓ। ਤਾਂ ਬਈ ਆਹ ਸੀ ਆਪਣੀ ਦੂਜੀ ਕਬੂਤਰੀ। ਅੰਦਰ ਗਏ ਦੋ ਕਬੂਤਰ ਤੇ ਦੋ ਕਬੂਤਰੀਆਂ, ਰਹਿ ਗਏ ਉੱਤੇ ਤਿੰਨ ਮਿੱਤਰੋ। ਆਹ ਦੇਖੋ ਬਈ ਚੀਜ਼, ਕਬੂਤਰੀ ਆ ਇਹ। ਆਹ ਦੇਖੋ ਬਈ ਮੋਜੀ ਕਬੂਤਰੀ ਆ। ਪਹਿਲਾਂ ਤਾਂ ਇਹਦੀਆਂ ਅੱਖਾਂ ਦੇਖੋ ਬਈ, ਚਿੱਟੀਆਂ ਅੱਖਾਂ ਦੀ ਆ ਮਿੱਤਰੋ। ਤੇ ਤੁਹਾਨੂੰ ਹੁਣ ਪੰਜਾਂ ਦਾ ਸ਼ੌਂਕ ਕਰਵਾਉਂਦੇ ਆ ਬਈ, ਪੰਜੇ ਦੇਖਿਓ। ਦੇਖੋ ਬਈ ਆਹ ਨੇ ਬਈ ਇਹਦੇ ਪੰਜੇ, ਐਡੇ ਐਡੇ ਉੱਤੇ ਬਈ ਇਹਨੇ ਫੰਗ ਕੱਢੇ ਹੋਏ ਨੇ। ਦੇਖੋ ਕਿੱਡੇ ਕਿੱਡੇ ਡੱਕੇ ਕੱਢੇ ਨੇ ਬਈ ਦੋਨੇ ਪੰਜਾਂ ਤੇ। ਇਧਰਲਾ ਜਮਾ ਸਾਫ ਆ, ਇੱਥੇ ਕੱਢੇ ਨੇ ਤੇ ਐਵੇਂ ਹੀ ਇੱਧਰ ਕੱਢੇ ਨੇ। ਤਾਂ ਬਈ ਬਹੁਤ ਚੰਗੀ ਕਬੂਤਰੀ ਹੈ ਇਹ ਵੀ ਕਹਿੰਦੇ। ਬਾਕੀ ਪੱਲਾ ਦਿਖਾ ਦਿੰਦੇ ਆ ਤੁਹਾਨੂੰ। ਦੇਖੋ ਬਈ ਆਹ ਸੀ ਇਹਦਾ ਪੱਲਾ, ਦੇਖੋ ਬਈ। ਤਾਂ ਬਈ ਮੋਜੀ ਕਬੂਤਰੀ ਬਾਰੇ ਵੀ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ। ਤੇ ਇਹਨੂੰ ਵੀ ਛੱਡ ਦਿੰਨੇ ਆ ਵਿੱਚ। ਤੇ ਉਧਰ ਗਾਹ ਪਾ ਰੱਖਿਆ ਬਈ ਲਾਲ ਸਿਰੇ ਕਬੂਤਰ ਨੇ, ਜਿਹੜਾ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਦਿਖਾਇਆ ਸੀਗਾ। ਬੜਾ ਧਾਕੜ ਕਬੂਤਰ ਆ ਬਈ ਉਹ ਵੀ। ਪਰ ਇਹ ਉੱਡਦੇ ਬਈ ਹਨਾ ਵੱਡੇ ਪਿੰਡ ਤੇ ਨੇ, ਛੋਟੇ ਪਿੰਡ ਤੇ ਨਹੀਂ ਉੱਡਦੇ ਹੈਗੇ, ਵੱਡੇ ਪਿੰਡ ਵਾਲੇ ਕਬੂਤਰ ਨੇ। ਆਹ ਦੇਖੋ ਬਈ ਇਹ ਪੱਠਾ ਹੈਗਾ, ਕਬੂਤਰੀ ਆ ਹਨਾ। ਅੱਖਾਂ ਦੇਖੋ ਬਈ ਇਹਦੀਆਂ, ਪਹਿਲਾਂ ਤਾਂ ਅੱਖਾਂ ਦਾ ਸ਼ੌਂਕ ਕਰਵਾਉਂਦੇ ਆ ਤੁਹਾਨੂੰ। ਦੇਖੋ ਬਈ ਆਹ ਅੱਖ ਆ ਬਈ ਦੇਖੋ, ਤੇ ਇਧਰਲੀ ਅੱਖ ਸੇਮ ਆ ਬਈ ਜਮਾ ਇਧਰਲੀ ਵਾਂਗੂ ਹੀ ਆ। ਤਾਂ ਬਈ ਬਹੁਤ ਚੰਗੀ ਅੱਖ ਆ ਬਈ ਕਬੂਤਰੀ ਦੀ, ਇਹਦੀ ਵੀ ਵਧੀਆ ਨੇ ਬਈ ਅੱਖਾਂ। ਬਾਕੀ ਪੰਜਾ ਦਿਖਾ ਦਿੰਨੇ ਆ। ਦੇਖੋ ਬਈ ਪੰਜੇ, ਪੰਜੇ ਵੀ ਬਹੁਤ ਵਧੀਆ ਨੇ ਬਈ। ਤੇ ਇੱਥੋਂ ਤੱਕ ਇਹਦੇ ਵੀ ਮੋਜ ਆ ਬਈ ਅੰਦਰਲੇ ਪਾਸੇ। ਆਹ ਦੇਖੋ ਅੰਦਰਲੇ ਪਾਸੇ ਆ, ਜ਼ਿਆਦਾਤਰ ਕਬੂਤਰਾਂ ਦੇ ਹੈਗੀ ਆ ਹਨਾ ਮੋਜ। ਹੂੰ ਤਾਂ ਵੀ ਪੱਲਾ ਦਿਖਾ ਦਿੰਨੇ ਆ ਤੁਹਾਨੂੰ ਹੁਣ। ਦੇਖੋ ਮਿੱਤਰੋ ਆਹ ਸੀ ਪੱਲਾ, ਦੇਖੋ ਬਈ, ਤਾਂ ਵੀ ਬਹੁਤ ਵਧੀਆ ਕਬੂਤਰੀ ਲੱਗੀ ਬਈ। ਬਾਕੀ ਰਿਜ਼ਲਟ ਦੇਖਾਂਗੇ। ਤੇ ਨੋਕ ਇਹਦੀ ਕਾਲੀ ਆ ਬਈ ਅੱਗੋਂ। ਤਾਂ ਅੰਦਰ ਗਏ ਦੋ, ਤਿੰਨ, ਚਾਰ, ਪੰਜ, ਛੇ, ਛੇ ਕਬੂਤਰ ਗਏ ਅੰਦਰ। ਆ ਆ ਗਿਆ ਬਈ ਲਾਸਟ, ਲਾਸਟ ਕਬੂਤਰੀ ਆ ਗਈ ਹਨਾ। ਦੇਖੋ ਬਈ ਕਬੂਤਰੀ ਚਿੱਟੀਆਂ ਅੱਖਾਂ ਦੀ ਕਬੂਤਰੀ ਹੈ ਮਿੱਤਰੋ। ਤੇ ਅੱਖ ਦੇਖੋ ਬਈ ਪਹਿਲਾਂ ਤਾਂ, ਆਹ ਦੇਖੋ ਬਈ ਅੱਖ ਤਾਂ ਵੀਰੇ ਗੋਲ ਨਹੀਂ ਹੈਗੀ, ਹੋਰ ਹੀ ਉੱਤੇ ਹਨਾ ਦੀਵਾ ਜਿਹਾ ਬਣਦਾਗਾ ਅੱਖ ਦੇ, ਜੇ ਧਿਆਨ ਨਾਲ ਦੇਖੋਗੇ ਤਾਂ। ਤਾਂ ਬਈ ਉਧਰਲੀ ਅੱਖ ਵੀ ਦੇਖ ਲੈਨੇ ਆਪਾਂ, ਇਧਰਲੀ ਸੇਮ ਆ, ਹਾਂ ਇਧਰਲੀ ਸੇਮ ਆ ਬਈ। ਦੇਖੋ ਆਹ ਥੋੜੀ ਜ਼ਿਆਦੇ ਹੋਰ ਹੀ ਟਾਈਪ ਦੀ ਆ। ਤਾਂ ਬਈ ਹੁਣ ਦਿਖਾ ਦਿੰਨੇ ਆ ਤੁਹਾਨੂੰ ਪੰਜੇ ਮਿੱਤਰੋ ਇਹਦੇ। ਦੇਖੋ ਇਹਦੇ ਵੀ ਮੋਜ ਆ, ਕਿਆ ਬਾਤ ਹੈ, ਸਾਰੀਆਂ ਕਬੂਤਰੀਆਂ ਦੇ ਮੋਜ ਆ ਬਈ।
ਸਾਰੀਆਂ ਮੌਜਾਂ
ਦੇਖੋ ਹਾਂ ਡੱਕੇ ਵਾਲੀਆਂ ਨੇ ਸਾਰੀਆਂ ਦੇਖੋ।
ਮੋਜੀ ਡੱਕਿਆਂ ਵਾਲੀ।
ਤੇ ਹੁਣ ਦਿਖਾ ਦਿੰਨੇ ਆ ਬਈ ਤੁਹਾਨੂੰ ਪੱਲਾ, ਦੇਖੋ ਬਈ। ਤੇ ਹੁਣ ਦਿਖਾ ਦਿੰਨੇ ਆ ਦੂਜਾ ਪੱਲਾ, ਦੇਖੋ ਮਿੱਤਰੋ। ਤਾਂ ਬਈ ਸਾਰੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਵਾਤਾ। ਤਾਂ ਕਮੈਂਟ ਕਰਕੇ ਪੱਕਾ ਦੱਸਿਓ ਕਿਵੇਂ ਲੱਗੇ ਸਾਰੇ ਕਬੂਤਰ ਤੇ ਕਬੂਤਰੀਆਂ, ਤੇ ਨਾਲੇ ਆਹ ਗੱਲ ਵੀ ਦੱਸਿਓ ਕਿਹੜੇ ਦਾ ਜੋੜਾ ਕਿਹੜੇ ਨਾਲ ਲਾਈਏ, ਤੇ ਪੱਕਾ ਦੱਸਿਓ ਕਿਹਦੇ ਨਾਲ ਫਿੱਟ ਬੈਠੂਗਾ। ਬਾਕੀ ਜੋੜਾ ਤੁਸੀਂ ਐਂ ਦੱਸਣਾ ਜਿਵੇਂ ਜਿਵੇਂ ਸ਼ੌਂਕ ਕਰਵਾਇਆ ਤੁਹਾਨੂੰ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਤਾਂ ਐਂ ਦੱਸ ਦਿਓ ਵੀ ਦੂਜੇ ਦਾ ਚੌਥੇ ਨਾਲ ਲਾ ਦਿਓ ਜੋੜਾ, ਪੰਜਵੇਂ ਦਾ ਪਹਿਲੇ ਨਾਲ, ਤਾਂ ਜਿਵੇਂ ਵੀ ਤੁਹਾਨੂੰ ਲੱਗਿਆ ਹਨਾ ਸਹੀ, ਸਲਾਹ ਜ਼ਰੂਰ ਦਿਓ ਮਿੱਤਰੋ। ਆ ਜਾਓ ਬਈ, ਲੈ ਕੇ ਚੱਲਦੇ ਆਂ ਕਬੂਤਰਾਂ ਨੂੰ ਤੇ ਛੱਡ ਦਿਆਂਗੇ। ਆ ਜਾਓ, ਪਹਿਲਾਂ ਤਾਂ ਇਹਨੂੰ ਕੋਲੇ ਕਰ ਲੈਂਦੇ ਆ ਤੇ ਛੱਡ ਦਿੰਨੇ ਆ। ਫੜ ਕੇ ਛੱਡੀ ਆਵਣਾ, ਐ ਤਾਂ ਨਿਕਲ ਸਕਦੇ ਆ ਹਨਾ, ਫੜ ਕੇ ਛੱਡ ਦਿੰਨੇ ਆ। ਤਾਂ ਬਈ ਐਵੇਂ ਤਾਂ ਨਿਕਲਣ ਦਾ ਡਰ ਆ ਹਨਾ, ਕੋਲੇ ਕਰ ਲੈਂਦੇ ਆ ਤੇ ਆਪਾਂ ਇੱਥੇ ਖੜ ਜਾਂਦੇ ਆ, ਉੱਤੋਂ ਉਹ ਕਰ ਲਾਂਗੇ। ਮਾੜਾ ਜਿਹਾ ਅੱਗੇ ਹੀ ਛੱਡੀ ਹਨਾ ਹੁਣ, ਜਾਂ ਫੱਟੀ ਕਿ ਨਹੀਂ ਮਾਰ। ਆਹ ਖੁੱਡੇ ਦੀ ਵੀ ਸਫਾਈ ਕਰਨ ਵਾਲੀ ਹੋ ਰਹੀ ਆ, ਤਾਂ ਸਾਰਾ ਚੱਕ ਦਾਂਗੇ ਬਈ। ਜਾਓ ਬਈ ਅੰਦਰ, ਚਲੋ ਬਈ ਅੰਦਰ। ਆ ਗਏ ਬਈ ਆਪਣੇ ਨਵੇਂ ਕਬੂਤਰ ਜਿਹੜੇ ਆਏ ਸੀ ਗਿਫਟ ਖੁੱਡੇ 'ਚ। ਚੱਲ ਵੀ ਅੰਦਰ, ਆ ਰਹਿ ਗਈ ਲਾਸਟ, ਚੱਲ ਵੀ ਅੰਦਰ। ਤਾਂ ਬਈ ਸਾਰੇ ਕਬੂਤਰ ਛੱਡਤੇ। ਤਾਂ ਪੱਕਾ ਦੱਸਿਓ ਬਈ ਕਿਵੇਂ ਲੱਗੇ ਆਪਣੇ ਗਿਫਟਡ ਕਬੂਤਰ। ਚਿੜੀਆਂ ਵਾਲੇ ਪਿੰਜਰੇ ਦੇ ਅੰਦਰ ਆ ਗਈ ਗੁੱਡ ਨਿਊਜ਼ ਇੱਕ ਹੋਰ ਮਿੱਤਰੋ। ਕਹਿੰਦੇ ਕੋਕਟੇਲ ਤੋਤੀ ਨੇ ਧਰ ਲਏ ਆਂਡੇ ਤਿੰਨ ਮਿੱਤਰੋ। ਆਹ ਡੱਬੇ 'ਚ ਤਿੰਨ ਆਂਡੇ ਧਰ ਲਏ ਬਈ, ਦਿਖਾਉਂਦੇ ਆ ਤੁਹਾਨੂੰ। ਤੇ ਇਹਨਾਂ ਦਾ ਬਰੀਡਿੰਗ ਬਾਕਸ ਆਪਾਂ ਉੱਥੋਂ ਇੱਧਰ ਕਰਦੇ ਆ ਥੋੜਾ ਜਿਹਾ, ਕਿਉਂਕਿ ਉੱਥੋਂ ਮੀਂਹ ਆ ਸਕਦਾ ਤਾਂ ਕਰਕੇ। ਬਾਕੀ ਆ ਬੈਠੇ ਆ ਆਪਣੇ ਸਾਰੇ ਪੰਛੀ, ਦੇਖੋ ਬਈ।
ਲਾਬੜ ਉਹ ਬਾਜ ਕਿੰਨੀ ਸੋਹਣੀ ਕੱਢਦਾ ਹਨਾ। ਆ ਆ ਲਾਬੜ ਦੇਖੋ ਬਈ ਕਿੰਨੀ ਸੋਹਣੀ ਬਾਜ ਕੱਢਦਾ। ਤੇ ਇਹਨੇ ਬਈ ਯੈਲੋ ਤੋਤੀ ਦੇ ਨਾਲ ਪੇਅਰ ਲਾ ਲਿਆ। ਇਹਦੀ ਇੱਕ ਯੈਲੋ ਤੋਤੀ ਆ, ਉਹਦੇ ਨਾਲ ਪੇਅਰ ਲਾ ਲਿਆ ਬਈ ਇਹਨੇ। ਤੇ ਆ ਬੈਠੇ ਆ ਇੱਧਰ ਕੋਕਟੇਲ, ਤੇ ਆ ਬੈਠੇ ਆ ਬਾਕੀ ਕਬੂਤਰੀਆਂ ਸਾਰੀਆਂ। ਕਬੂਤਰੀਆਂ ਤਾਂ ਆਪਾਂ ਜਲਦੀ ਕੱਢ ਦਾਂਗੇ, ਇੱਕ ਅੱਧੇ ਦਿਨ 'ਚ ਹੀ ਬਾਹਰ ਕੱਢ ਦਾਂਗੇ ਜਾਂ ਦੋ ਕੁ ਦਿਨਾਂ ਤੱਕ ਕੱਢ ਦਾਂਗੇ। ਤੇ ਉਧਰ ਲਾਬੜ ਦੇਖੋ ਬਈ ਦੰਦੀ ਵੱਢਦਾ ਕਬੂਤਰੀ ਦੇ। ਇਹ ਉਹ ਦੇਖੋ ਬਈ ਐਨ ਪਿੱਛੇ ਹੋ ਕੇ ਵੜਦਾ ਇਹ, ਪਰ ਫੌ ਨਹੀਂ ਪੈਂਦਾ ਵਿਚਾਰੇ ਦਾ। ਆਹ ਕਰ ਲਈ ਬਈ ਆਪਾਂ ਕਟਿੰਗ ਪਰਾਲੀ ਦੀ, ਆਹ ਪਾਉਨੇ ਆ ਵਿੱਚ। ਆਇਓ ਫਿਰ ਆਹ ਕੱਢ ਲਏ ਬਈ ਤਿੰਨੇ ਆਂਡੇ ਤੇ ਆਹ ਪਾ ਦਿੰਨੇ ਆ ਵਿੱਚ, ਸੈੱਟ ਕਰਕੇ ਉੱਤੇ ਰੱਖ ਦਿੰਨੇ ਆ। ਤਾਂ ਨਾਲੇ ਦੇਖਾਂਗੇ ਹੋਰ ਕਿੰਨੇ ਆਂਡੇ ਰੱਖੂਗੀ। ਬਾਕੀ ਬੱਚੇ ਕੱਢ ਲਏ ਬਈ, ਇੰਨੇ ਹੀ ਬਹੁਤ ਆ ਹਨਾ ਜਿੰਨੇ ਆਂਡੇ ਰੱਖੇ ਆ। ਤੇ ਆਹ ਦਿਖਾਉਨੇ ਆ ਬਈ ਤੁਹਾਨੂੰ, ਦੇਖੋ ਐ ਫਲੋਟ ਬਣ ਗਿਆ ਬਈ, ਤਾਂ ਬਹੁਤ ਵਧੀਆ ਹੋ ਗਿਆ ਬਈ। ਤੇ ਇਹਨਾਂ ਨੂੰ ਬਹੁਤ ਜਲਦੀ ਬਹੁਤ ਵੱਡਾ ਘਰ ਮਿਲਣ ਵਾਲਾ ਬਈ, ਸਾਰੀਆਂ ਚਿੜੀਆਂ ਨੂੰ, ਸਾਰੇ ਪੰਛੀਆਂ ਨੂੰ। ਐਸ ਤੋਂ ਤਿੱਗਣਾ ਚੌਗਣਾ ਵੱਡਾ ਬਈ ਆਹ ਮਾਸਟਰ ਕੇਜ ਚੋਂ। ਤਾਂ ਦੇਖ ਲਓ ਆਹ ਕਿੱਡਾ ਵੱਡਾ ਗਾ, ਇਹ ਤੋਂ ਵੀ ਡਬਲ ਟ੍ਰਿਪਲ ਆ ਬਈ ਉਹ। ਤਾਂ ਉਹਦੇ ਵਿੱਚ ਬਈ ਇਹ ਲਾਉਣਗੀਆਂ ਡਾਰੀਆਂ ਪੂਰੀਆਂ ਵੱਡੀਆਂ। ਆਇਓ ਫਿਰ ਚੱਲੀਏ ਬਾਹਰ ਆਪਾਂ, ਤੇ ਆਹ ਕਰ ਦਿੰਨੇ ਆ ਬੰਦ। ਆਹ ਕੱਢ ਲਿਆਂਦੀ ਬਈ ਬੈਲਾ ਬਾਹਰ, ਤੇ ਹੁਣ ਕਰਾਂਗੇ ਆਪਾਂ ਇਹਦੀ ਡੀਵਾਰਮਿੰਗ ਜਾਪਾਨ ਵਾਲੀ ਗੋਲੀ ਨਾਲ। ਫਿਰ ਦੇਖਿਓ ਬਈ ਇਹ ਐਦੂ ਵੀ ਜ਼ਿਆਦਾ ਮੋਟੀ ਹੋ ਜੂ, ਤੇ ਨਾਲੇ ਵਾਲ ਦੇਖਿਓ ਇਹਦੇ ਸ਼ਾਈਨ ਕਰਦੇ ਪੂਰੇ, ਜਮਾਂ ਗੱਲਬਾਤ ਬਣ ਜੂ। ਆ ਲਿਆਂਦੀ ਗੋਲੀ ਸੰਪੈਰਿਕਾ ਟਰੀਓ, ਆ ਜਾਪਾਨ ਵਾਲੀ ਗੋਲੀ ਆ ਵੀਰੇ ਡੌਗਸ ਦੀ ਡੀਵਾਰਮਿੰਗ ਲਈ। ਇਹ ਹੈਗੀ ਆ ਵੀਹ ਤੋਂ ਚਾਲੀ ਕਿਲੋ ਵਾਲੀ, ਤੇ ਇਹ ਆਈ ਆ ਬਈ ਸੱਤ ਸੌ ਰੁਪਏ ਦੀ। ਤੇ ਦਸ ਤੋਂ ਵੀਹ ਕਿਲੋ ਵਾਲੀ ਵੀ ਆਉਂਦੀ ਆ, ਤੇ ਚਾਲੀ ਤੋਂ ਸੱਠ ਕਿਲੋ ਵਾਲੀ ਵੀ ਆਉਂਦੀ ਆ। ਤੇ ਇਹਦਾ ਰਿਜ਼ਲਟ ਚੱਲਦਾ ਬਈ ਪੰਜ ਤੋਂ ਛੇ ਮਹੀਨੇ, ਪੰਜ ਛੇ ਮਹੀਨੇ ਨਾ ਤਾਂ ਇਹਦੇ ਕੋਈ ਚਿੱਚੜ ਲੱਗੇ, ਨਾ ਪਿੱਸੂ ਪਵੇ, ਤੇ ਨਾਲੇ ਐਕਟਿਵ ਬਹੁਤ ਰਹੂਗੀ, ਤੇ ਨਾ ਅੰਦਰ ਕੀੜੇ ਪੈਣ। ਤਾਂ ਬਈ ਆਹ ਜ਼ਰੂਰ ਟਰਾਈ ਕਰਿਓ। ਆਹ ਖੁੱਲ ਗਿਆ ਬਈ ਇਹਦਾ ਪੈਕਟ ਆ, ਤੇ ਗੋਲੀ ਦਿਖਾਉਣੇ ਆ ਬਈ ਕਿਹੋ ਜੀ ਅੰਦਰੋਂ। ਦੇਖੋ ਬਈ ਆਹ ਗੋਲੀ ਆ ਬਈ ਐਵੇਂ ਦੀ ਡੀਵਾਰਮਿੰਗ ਵਾਲੀ। ਬੈਲਾ ਆਹ ਦੇਖ ਤੇਰੇ ਵਾਸਤੇ ਟਿੱਪ ਲਿਆਂਦੀ ਆ, ਚੀਜੀ ਖਾਏਂਗੀ? ਆ ਜਾ। ਉਹ ਦੇਖੋ ਬਈ ਆਹ ਖਾ ਗਈ, ਇਹ ਚੱਕ ਗਈ, ਚੱਕ ਗਈ, ਖਾ ਗਈ ਹਨਾ। ਉਹ ਡੇਗਲੀ ਸੀਗੀ, ਖਾ ਗਈ। ਆਹ ਤਾਂ ਸਿੱਟਤੀ ਆਮਣੇ ਨੇ। ਤਾਂ ਮਿੱਤਰੋ ਬਈ ਬੈਲਾ ਨੇ ਗੋਲੀ ਡੇਗਤੀ, ਤਾਂ ਇਹਨੂੰ ਆਪਾਂ ਕੁੱਟਾਂਗੇ ਗੋਲੀ ਨੂੰ। ਤੇ ਆ ਲਿਆਂਦਾ ਗੁੜ, ਇਹਦੇ ਵਿੱਚ ਮਿਕਸ ਕਰਕੇ ਦਿੰਨੇ ਆਂਗੇ। ਡਾਕਟਰ ਤਾਂ ਕਹਿੰਦਾ ਸੀਗਾ ਐਂ ਖਾ ਜੂਗੀ, ਪਰ ਬਈ ਇਹਨੇ ਖਾਧੀ ਨਹੀਂ, ਸਿੱਟਤੀ, ਚੱਕ ਜ਼ਰੂਰ ਲਈ ਸੀਗੀ ਦੋ ਵਾਰੀ। ਤਾਂ ਬਈ ਆਹ ਕੁੱਟ ਲਈ ਆਪਾਂ ਗੋਲੀ ਤੇ ਆਹ ਮਿਕਸ ਕਰ ਦਿੰਨੇ ਵਿੱਚ ਹਨਾ।
ਲਓ ਜੀ, ਆਹ ਪਾਤਾ ਵਿੱਚ ਗੁੜ, ਥੋੜੀ ਇਹ ਚ ਪਾ ਲੈਨੇ ਹਨਾ, ਖੁਰ ਜੂਗਾ, ਲੈ ਜੂਗਾ। ਤਾਂ ਬਈ ਆ ਮਿਕਸ ਕਰ ਦਿੰਨੇ ਆਪਾਂ ਸਾਰਾ।
ਬਸ ਬਸ ਬਾਹਲੀ ਨਾ ਇੱਕ ਵਾਰ ਪੀ ਲੈਂਦੇ।
ਲਓ ਜੀ, ਇਧਰੋਂ ਕੰਮ ਡਨ ਹੋ ਗਿਆ। ਆਜੋ ਫਿਰ ਹੁਣ ਕਰਦੇ ਆਂ ਟਰਾਈ ਆਪਾਂ। ਲੈ ਬੈਲਾ, ਪਹਿਲਾਂ ਤਾਂ ਤੈਨੂੰ ਪਸੰਦ ਨਹੀਂ ਆਈ, ਹੁਣ ਪੱਕਾ ਪਸੰਦ ਆਊ। ਚੱਕ ਜਾ ਫੱਟੇ। ਆ ਲੱਗੀ ਪੀਣ ਤੇ ਜਿਵੇਂ ਜਿਵੇਂ ਪੀ ਜਾਊ ਗੋਲੀ ਇਹਦੇ ਅੰਦਰ। ਤਾਂ ਮਿੱਤਰੋ ਬੈਲਾ ਦੀ deworming ਹੋ ਗਈ ਬਈ, ਸਾਰੀ ਲੱਸੀ ਪੀ ਗਈ, ਬਸ ਆ ਰਹਿ ਗਈ ਹਨਾ, ਇੱਕ ਦੋ ਘੁੱਟਾਂ ਰਹਿ ਗਈਆਂ, ਤਾਂ ਇਹ ਵੀ ਆਪ ਹੀ ਪੀ ਲੂਗੀ। ਬਾਕੀ ਬਈ ਹੁਣ ਰਿਜ਼ਲਟ ਦੇਖਿਓ ਤੁਸੀਂ। ਇੱਧਰ ਹੋ ਗਈ ਸਾਰੇ ਸੈਟਅਪ ਦੀ ਸਫਾਈ, ਇੱਕ ਦੋ ਤਿੰਨ ਚਾਰ ਪੰਜ, ਕੱਲਾ ਆ ਰਹਿੰਦਾ ਬਸ, ਇਹ ਰਹਿ ਗਿਆ ਤੇ ਇਹਨੂੰ ਆਪਾਂ ਬਾਅਦ ਚੋਂ ਕਰ ਦਾਂਗੇ। ਫਿਲਹਾਲ ਬਈ ਆਪਾਂ ਪੰਜ ਖੁੱਡਿਆਂ ਦੀ ਸਫਾਈ ਕਰਤੀ, ਬਹੁਤ ਵਧੀਆ ਹੋ ਗਈ। ਕਿਵੇਂ ਲੱਗੇ ਆਪਣੇ ਕਬੂਤਰ ਤੇ ਕਿਵੇਂ ਲੱਗਿਆ ਬਈ ਆਹ ਜਾਲ ਤੇ ਕਿਵੇਂ ਲੱਗੀ ਬੈਲਾ ਦੀ deworming, ਕਮੈਂਟ ਕਰਕੇ ਪੱਕਾ ਦੱਸਿਓ। ਆ ਸੀ ਮਿੱਤਰੋ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ ਟਿਕਾ ਕੇ। ਮਿਲਦੇ ਆ ਨਵੀਂ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।